ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਕੋਆਰਡੀਨੇਟਰ ਹਾਂ। ਹਾਲ ਹੀ ਵਿੱਚ ਸਾਡੇ ਸਰਵਿਸ ਕੋਆਰਡੀਨੇਟਰ ਵਿੱਚੋਂ ਇੱਕ ਵਿਨੀ ਨੇ ਸਟੀਵਨ ਨਾਲ ਉਸ ਦੀ IPP ਮੀਟਿੰਗ ਕੀਤੀ। ਵਿਨੀ ਨੇ ਨੋਟਸ ਲਿਖੇ, ਸਵਾਲ ਪੁੱਛੇ ਤੇ ਸਟੀਵਨ ਨੂੰ ਉਸ ਦੇ Individual Program Plan ਨੂੰ ਅਪਡੇਟ ਕਰਨ ਵਿੱਚ ਮਦਦ ਕੀਤੀ। IPP ਇੱਕ ਦਸਤਾਵੇਜ਼ ਤੋਂ ਵੱਧ ਕੇ ਇਹ ਉਹਨਾਂ ਲੋਕਾਂ ਨਾਲ ਸਾਡੀਆਂ ਸੋਚ ਸਮਝ ਕੇ ਅਤੇ ਡੂੰਘਾਈ ਨਾਲ ਕੀਤੇ ਵਿਚਾਰ ਵਟਾਂਦਰਿਆਂ ਦਾ ਪ੍ਰਤੀਬਿੰਬ ਹੈ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਹਾਂ। ਇਹ ਜ਼ਰੂਰੀ ਸੇਵਾਵਾਂ ਨੂੰ ਕਵਰ ਕਰਦਾ ਹੈ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੋ ਸਕਦੀ ਹੈ, ਉਹਨਾਂ ਸੇਵਾਵਾਂ ਨੂੰ ਕਿਵੇਂ ਪ੍ਰਦਾਨ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਫੰਡ ਦੇਣ ਲਈ ਕੌਣ ਜ਼ਿੰਮੇਵਾਰ ਹੈ। ਸਮਝੌਤੇ ਦੇ ਅੰਤ ਵਿੱਚ ਇੱਕ ਦਸਤਖਤ ਪੰਨਾ ਹੈ, ਪਰ ਇਸ ਬਾਰੇ ਅਸੀਂ ਬਾਅਦ ਵਿੱਚ ਗੱਲ ਕਰਾਂਗੇ। IPP ਗਾਈਡ ਨੂੰ IDD ਅਤੇ ਉਹਨਾਂ ਦੇ ਸਾਹਿਤਿਆ ਸਰਕਲ ਵਾਲੇ ਲੱਖਾਂ ਲੋਕਾਂ ਦੀ ਮਦਦ ਕਰਨ ਲਈ ਤਿਆਰ ਕੀਤਾ ਗਿਆ ਸੀ। ਜਾਂਚ ਕਰੋ ਅਤੇ ਕਲਪਨਾ ਕਰੋ ਕਿ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਚਾਹੁੰਦੇ ਹਨ ਤੇ ਨਾਲੇ ਉਹਨਾਂ ਨੂੰ ਕਿਹੜੀਆਂ ਸੇਵਾਵਾਂ ਉਪਲਬਧ ਹਨ। ਕੁਝ ਲੋਕਾਂ ਕੋਲ ਪਹਿਲਾਂ ਹੀ ਟੀਚੇ ਸਪਸ਼ਟ ਹੁੰਦੇ ਨੇ ਤੇ ਕੁਝ ਨੂੰ ਇਹ ਪਤਾ ਲਗਾਉਣ ਲਈ ਵਧੇਰੇ ਸਮਾਂ ਅਤੇ ਮਾਰਗਦਰਸ਼ਨ ਦੀ ਲੋੜ ਹੋ ਸਕਦੀ ਹੈ ਕਿ ਉਹਨਾਂ ਨੂੰ ਕੀ ਚਾਹੀਦਾ ਹੈ। ਇੱਥੇ ਸਰਵਿਸ ਕੋਆਰਡੀਨੇਟਰਾਂ ਦੇ ਤੌਰ 'ਤੇ ਅਸੀਂ ਯੋਜਨਾਬੰਦੀ ਪ੍ਰਕਿਰਿਆ ਨੂੰ ਦਰਸਾਉਣ ਲਈ ਵਿਅਕਤੀ ਕੇਂਦਰਿਤ ਸੋਚ ਰੱਖਦੇ ਹਾਂ। ਸਾਨੂੰ ਧਿਆਨ ਨਾਲ ਸੁਣ ਕੇ ਡੂੰਘਾਈ ਨਾਲ ਸਵਾਲ ਪੁੱਛਣ ਦੀ ਲੋੜ ਹੈ ਤਾਂ ਜੋ ਹਰੇਕ ਵਿਅਕਤੀ ਦੀ ਯੋਜਨਾ ਉਹਨਾਂ ਦੀਆਂ ਅਸਲ ਇੱਛਾਵਾਂ ਨੂੰ ਦਰਸਾਵੇ। ਕਿਉਂਕਿ ਟੀਚਿਆਂ ਦੀ ਇੱਕ ਵਿਸ਼ਾਲ ਸ਼੍ਰੇਣੀ ਹੈ, ਉਹ 12 ਜ਼ਰੂਰੀ ਜੀਵਨ ਖੇਤਰਾਂ ਵਿੱਚ ਸੰਗਠਿਤ ਹਨ। ਇਹ ਯਕੀਨੀ ਬਣਾਉਂਦਾ ਹੈ ਕਿ ਉਹਨਾਂ ਦੇ ਜੀਵਨ ਦੇ ਹਰ ਪਹਿਲੂ ਨੂੰ ਉਹਨਾਂ ਦੇ IPP ਵਿੱਚ ਸੋਚ ਸਮਝ ਕੇ ਵਿਚਾਰਿਆ ਅਤੇ ਸੰਬੋਧਿਤ ਕੀਤਾ ਜਾਵੇ। ਉਦਾਹਰਣ ਵਜੋਂ, ਸਾਡੇ ਵਿੱਚੋਂ ਜ਼ਿਆਦਾਤਰ ਲੋਕਾਂ ਲਈ ਇੱਕ ਮਹੱਤਵਪੂਰਨ ਜੀਵਨ ਖੇਤਰ ਰਿਹਾਇਸ਼ ਹੈ। ਸਟੀਵਨ ਦੇ ਮਾਮਲੇ ਵਿੱਚ ਉਹ ਆਪਣੇ ਪਰਿਵਾਰਕ ਘਰ ਤੋਂ ਬਾਹਰ ਸਾਡੇ ਲਾਇਸੈਂਸਸ਼ੁਦਾ ਰਿਹਾਇਸ਼ੀ ਘਰਾਂ ਵਿੱਚੋਂ ਇੱਕ ਸਨੀ ਓਕਸ ਵਿੱਚ ਰਹਿਣਾ ਚਾਹੁੰਦਾ ਸੀ। ਸਟੀਵਨ ਦੀ ਖੁਸ਼ਕਿਸਮਤੀ ਨਾਲ ਇੱਕ ਥਾਂ ਸੀ, ਇਸ ਲਈ ਵਿਨੀ ਨੇ ਇੱਕ ਟੂਰ ਦਾ ਪ੍ਰਬੰਧ ਕੀਤਾ। ਤੁਸੀਂ ਕਿਸੇ ਅਣਦੇਖੀ ਜਗ੍ਹਾ 'ਤੇ ਨਹੀਂ ਜਾਓਗੇ ਅਤੇ ਨਾ ਹੀ ਉਹਨਾਂ ਲੋਕਾਂ ਨਾਲ ਜਿਨ੍ਹਾਂ ਦਾ ਅਸੀਂ ਸਮਰਥਨ ਕਰਦੇ ਹਾਂ। ਟੂਰ ਬਹੁਤ ਹੀ ਵਧੀਆ ਰਿਹਾ ਅਤੇ ਸਟੀਵਨ ਦੀ ਯੋਜਨਾ ਟੀਮ ਨੇ ਫੈਸਲਾ ਕੀਤਾ ਕਿ ਸਨੀ ਓਕਸ ਉਸ ਦੇ ਰਹਿਣ ਲਈ ਸਹੀ ਜਗ੍ਹਾ ਸੀ।
ਹਾਂ!
IPP ਵਿੱਚ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਅਸੀਂ ਇੱਕ ਇੱਛਤ ਨਤੀਜੇ ਨਾਲ ਸ਼ੁਰੂ ਕਰਦੇ ਹਾਂ। ਹਮੇਸ਼ਾ ਪੁੱਛੋ, ਤੁਸੀਂ ਆਪਣੀ ਯੋਜਨਾ ਕਿਵੇਂ ਦੀ ਚੁਣਦੇ ਹੋ? ਸਟੀਵਨ ਕਹਿਣਾ ਚਾਹੁੰਦਾ ਹੈ, ਮੈਂ ਪਹਿਲਾਂ। ਇਸ ਲਈ ਇਸ ਨੂੰ ਇਸ ਤਰ੍ਹਾਂ ਭਰੋ, ਮੈਂ ਸਿਰਫ਼ ਆਪਣੀ ਜਗ੍ਹਾ 'ਤੇ ਰਹਿਣਾ ਚਾਹੁੰਦਾ ਹਾਂ। ਪਰ ਜੋ ਉਹ ਚਾਹੁੰਦਾ ਸੀ ਤਾਂ ਉਹ ਵੀ ਭਰ ਸਕਦੇ ਹੋ। ਹੁਣ ਯੋਜਨਾ ਨੂੰ ਪੂਰਾ ਕਰਨ ਲਈ ਹਰ ਇੱਕ ਕਾਲਮ ਭਰੋ। ਸਰਵਿਸ ਸਪੋਰਟ, ਰਿਹਾਇਸ਼, ਸਹਾਇਤਾ, ਸਨੀ ਓਕਸ, ਸ਼ੁਰੂਆਤੀ ਮਿਤੀ ਜਦੋਂ ਉਹ ਅੰਦਰ ਆਉਂਦਾ ਹੈ, ਸਮਾਪਤੀ ਮਿਤੀ, ਯੋਜਨਾ ਟੀਮ ਦੁਆਰਾ ਸਹਿਮਤੀ ਪ੍ਰਾਪਤ ਮਿਤੀ। ਇੱਕ ਯੂਨਿਟ ਕਿੰਨਾ ਹੈ? ਰਿਹਾਇਸ਼ ਵਿੱਚ ਹਰ ਇੱਕ ਯੂਨਿਟ ਉੱਥੇ ਰਹਿਣ ਦੇ ਇੱਕ ਮਹੀਨੇ ਦੇ ਬਰਾਬਰ ਹੈ ਅਤੇ ਕਿੰਨੀ ਵਾਰ ਸਨੀ ਓਕਸ ਨੂੰ ਮਹੀਨਾਵਾਰ ਫੰਡ ਦਿੱਤਾ ਜਾਂਦਾ ਹੈ ਅਤੇ ਫੰਡ ਕੀਤਾ ਗਿਆ, ਮਤਲਬ ਕਿ ਕੌਣ ਭੁਗਤਾਨ ਕਰ ਰਿਹਾ ਹੈ। ਇੱਥੇ ਬਹੁਤ ਸਾਰੀ ਗਲਤ ਜਾਣਕਾਰੀ ਹੈ ਕਿ ਰੀਜਨਲ ਸੈਂਟਰ ਹਰ ਚੀਜ਼ ਲਈ ਭੁਗਤਾਨ ਕਰਦੇ ਹਨ। ਇਹ ਸਮਝਣਾ ਬਹੁਤ ਮਹੱਤਵਪੂਰਨ ਹੈ ਕਿ ਵੱਖ-ਵੱਖ ਸੇਵਾਵਾਂ ਨੂੰ ਕਿਵੇਂ ਫੰਡ ਕੀਤਾ ਜਾਂਦਾ ਹੈ ਅਤੇ ਕਿਸ ਦੁਆਰਾ, ਤਾਂ ਜੋ ਤੁਸੀਂ ਉਹਨਾਂ ਲੋਕਾਂ ਨੂੰ ਸਮਝਾ ਸਕੋ ਜਿਨ੍ਹਾਂ ਦਾ ਤੁਸੀਂ ਸਮਰਥਨ ਕਰਦੇ ਹੋ। ਹੁਣ ਆਓ ਰੁਜ਼ਗਾਰ ਵੱਲ ਵਧੀਏ। ਸਟੀਵਨ ਇਹ ਚਾਹੁੰਦਾ ਹੈ ਕਿ ਉਹ ਆਪਣੀ ਮਨਪਸੰਦ ਬੇਸਬਾਲ ਟੀਮ ਲਈ ਟਿਕਟਾਂ ਖਰੀਦ ਸਕੇ ਲੋਕਾਂ ਨੂੰ ਖੁਸ਼ ਰੱਖ ਸਕੇ ਅਤੇ ਯਕੀਨੀ ਤੌਰ 'ਤੇ ਲੈਂਡਸਕੇਪਿੰਗ ਦਾ ਕੰਮ ਨਾ ਕਰੇ। ਵਿਨੀ ਨੇ ਸੋਚਿਆ ਕਿਉਂਕਿ ਸਟੀਵਨ ਨੂੰ ਬੇਸਬਾਲ ਪਸੰਦ ਹੈ, ਉਹ ਕੁਦਰਤੀ ਤੌਰ 'ਤੇ ਸਟੇਡੀਅਮ ਵਿੱਚ ਕੰਮ ਕਰਨਾ ਪਸੰਦ ਕਰੇਗਾ। ਵਿਨੀ ਨੇ ਸੋਚਿਆ ਕਿ ਉਹ ਸਹੀ ਸਵਾਲ ਪੁੱਛ ਰਿਹਾ ਹੈ, ਪਰ ਉਸ ਨੇ ਧਾਰਨਾਵਾਂ ਬਣਾਈਆਂ ਜਿਸ ਦੇ ਨਤੀਜੇ ਚੰਗੇ ਨਹੀਂ ਸਨ।
ਇਹ ਤੇਰਾ ਆਖਰੀ ਮੌਕਾ ਸੀ। ਚੱਲ ਨਿਕਲ ਹੁਣ ਇੱਥੋਂ।
ਇਸ ਲਈ ਵਿਅਕਤੀ ਕੇਂਦਰਿਤ ਸੋਚ 'ਤੇ ਮੁੜ ਧਿਆਨ ਕਰਦੇ ਹੋਏ, ਵਿਨੀ ਨੇ ਡੂੰਘਾਈ ਨਾਲ ਹੋਰ ਸਵਾਲ ਪੁੱਛੇ, ਸਟੀਵਨ ਨੂੰ ਸੁਣਿਆ ਅਤੇ ਜੋ ਉਸ ਨੇ ਸੁਣਿਆ ਉਸ 'ਤੇ ਅਮਲ ਕੀਤਾ। ਇਕੱਠੇ ਹੋ ਕੇ ਉਹਨਾਂ ਨੇ ਸਟੀਵਨ ਲਈ ਇੱਕ ਨਵੀਂ ਪੇਡ ਇੰਟਰਨਸ਼ਿਪ ਲੱਭੀ ਜੋ ਉਸ ਨੂੰ ਪਸੰਦ ਹੈ। ਆ, ਇਹ ਇੱਕ ਪਿਆਰਾ ਕੱਛੂ ਹੈ। ਇਸ ਲਈ ਸਮਝੌਤੇ 'ਤੇ ਸੇਵਾ ਸਹਾਇਤਾ ਹੈ ਪੇਡ ਇੰਟਰਨਸ਼ਿਪ ਪ੍ਰੋਗਰਾਮ, ਸਮਰਥਿਤ ਸਨੀ ਟਾਊਨ ਰੁਜ਼ਗਾਰ ਸੇਵਾਵਾਂ। ਸ਼ੁਰੂਆਤੀ ਮਿਤੀ ਹੈ ਸਿਖਲਾਈ ਦਾ ਪਹਿਲਾ ਦਿਨ, ਸਮਾਪਤੀ ਮਿਤੀ ਹੈ ਹੁਣ ਤੋਂ ਇੱਕ ਸਾਲ। ਅਸੀਂ ਇੰਟਰਨਸ਼ਿਪਸ ਨੂੰ ਘੰਟੇ ਦੇ ਹਿਸਾਬ ਨਾਲ ਫੰਡ ਕਰਦੇ ਹਾਂ। ਅਸੀਂ ਸਟੀਵਨ ਨੂੰ ਹਫ਼ਤੇ ਦੇ 30 ਘੰਟੇ ਪੈਟ ਸਟੋਰ 'ਤੇ ਕੰਮ ਕਰਨ ਲਈ ਅਲਾਟ ਕੀਤੇ ਅਤੇ ਇੰਟਰਨਸ਼ਿਪਸ ਨੂੰ ਰੀਜਨਲ ਸੈਂਟਰ ਦੁਆਰਾ ਫੰਡ ਕੀਤਾ। ਇਹ ਜਾਰੀ ਰਹਿੰਦਾ ਜਦੋਂ ਤੱਕ ਉਹਨਾਂ ਦੇ ਸਾਰੇ ਚੁਣੇ ਹੋਏ ਜੀਵਨ ਖੇਤਰ ਪੂਰੇ ਨਹੀਂ ਹੋ ਜਾਂਦੇ। ਫਿਰ ਅਸੀਂ ਸਮਝੌਤੇ ਭਾਗ ਵਿੱਚ ਅੱਗੇ ਵਧਦੇ ਹਾਂ। ਸਾਡੇ ਸਮਰਥਨ ਵਾਲੇ ਲੋਕ ਸਹਿਮਤ ਹੁੰਦੇ ਨੇ ਸਾਰੀਆਂ ਸੇਵਾਵਾਂ ਲਈ, ਕੁਝ ਸੇਵਾਵਾਂ ਲਈ ਜਾਂ ਕੋਈ ਵੀ ਸੇਵਾਵਾਂ ਲਈ ਨਹੀਂ। ਜੇਕਰ ਰੀਜਨਲ ਸੈਂਟਰ ਦੁਆਰਾ ਉਹਨਾਂ ਦੇ ਸਮਰਥਨ ਵਿੱਚ ਕੀਤੇ ਗਏ ਬਦਲਾਅ ਨੂੰ ਚੁਣੌਤੀ ਦੇਣ ਦੀ ਜ਼ਰੂਰਤ ਹੈ, ਤਾਂ ਉਹ ਕਾਰਵਾਈ ਦੀ ਨੋਟਿਸ ਦੀ ਬੇਨਤੀ ਕਰ ਸਕਦੇ ਨੇ। ਹੁਣ ਉਹਨਾਂ ਨੂੰ ਤਿੰਨ ਮਹੱਤਵਪੂਰਨ ਬਕਸਿਆਂ 'ਤੇ ਨਿਸ਼ਾਨ ਲਗਾਉਣ ਦੀ ਲੋੜ ਹੈ। ਪਹਿਲਾ, ਪੁਸ਼ਟੀ ਕਰੋ ਉਹਨਾਂ ਨੂੰ ਪਿਛਲੇ ਸਾਲ ਲਈ ਰੀਜਨਲ ਸੈਂਟਰ ਦੁਆਰਾ ਫੰਡ ਕੀਤੀ ਗਈ ਸੇਵਾਵਾਂ ਦਾ ਬਿਆਨ ਪ੍ਰਾਪਤ ਹੋਇਆ ਹੈ। ਦੂਜਾ, ਕੀ ਤੁਸੀਂ ਕਿਸੇ ਵੀ ਮੌਜੂਦਾ ਜਾਂ ਭਵਿੱਖੀ IPP ਤਬਦੀਲੀਆਂ ਬਾਰੇ ਚਰਚਾ ਕੀਤੀ ਅਤੇ ਜਾਣਕਾਰੀ ਸਾਂਝੀ ਕੀਤੀ? ਅਤੇ ਤੀਜਾ, ਉਹ ਅਗਲੀ IPP ਮੀਟਿੰਗ ਲਈ ਇੱਕ ਮਿਤੀ ਨਿਰਧਾਰਤ ਕਰਨਗੇ। IPP ਦੇ 3 ਸਾਲਾਂ ਦੇ ਦੌਰਾਨ ਉਹਨਾਂ ਦੀ ਰਹਿਣ-ਸਹਿਣ ਦੀ ਸਥਿਤੀ ਦੇ ਆਧਾਰ 'ਤੇ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਲੋੜ ਅਨੁਸਾਰ ਇਸ ਨੂੰ ਅਪਡੇਟ ਕਰਾਂਗੇ। ਹੁਣ ਕੁਝ ਵਿਸ਼ੇਸ਼ ਪ੍ਰੋਗਰਾਮਾਂ ਅਤੇ ਉਹਨਾਂ ਦੇ ਅਧਿਕਾਰਾਂ ਬਾਰੇ ਜਾਣਕਾਰੀ 'ਤੇ ਚਰਚਾ ਕਰਾਂਗੇ। ਆਓ ਸ਼ੁਰੂਆਤ ਕਰੀਏ ਸੈਲਫ ਡਾਇਰੈਕਸ਼ਨ ਨਾਲ। ਇਸ ਦਾ ਮਤਲਬ ਹੈ ਕਿ ਅਸੀਂ self direction program, self direction services ਅਤੇ ਆਪਣੀਆਂ ਸੇਵਾਵਾਂ ਅਤੇ ਸਹਾਇਤਾਵਾਂ ਦਾ ਪ੍ਰਬੰਧਨ ਕਰਨ ਦਾ ਕੀ ਅਰਥ ਹੈ ਤੇ ਉਹਨਾਂ ਨੂੰ ਕੌਣ ਫੰਡ ਕਰਦਾ ਹੈ। ਭਲਾਈ ਅਤੇ ਸੰਸਥਾਵਾਂ ਕੋਡ ਦੀ ਧਾਰਾ 4731। ਰੀਜਨਲ ਸੈਂਟਰ ਨੂੰ ਉਹਨਾਂ ਲੋਕਾਂ ਲਈ ਇੱਕ ਪ੍ਰਕਿਰਿਆ ਉਪਲਬਧ ਕਰਾਉਣ ਦੀ ਲੋੜ ਹੈ ਜਿਨ੍ਹਾਂ ਦਾ ਅਸੀਂ ਸਮਰਥਨ ਕਰਦੇ ਹਾਂ, ਜੇ ਉਹਨਾਂ ਨੂੰ ਰੀਜਨਲ ਸੈਂਟਰ ਜਾਂ ਸਰਵਿਸ ਪ੍ਰੋਵਾਈਡਰ ਬਾਰੇ ਸ਼ਿਕਾਇਤਾਂ ਹਨ। ਵਿਸਲ ਬਲੋਅਰ ਨੀਤੀ ਦਾ ਮਤਲਬ ਹੈ ਕਿ ਜਿਨ੍ਹਾਂ ਲੋਕਾਂ ਦਾ ਅਸੀਂ ਸਮਰਥਨ ਕਰਦੇ ਹਾਂ, ਉਹ ਸੁਰੱਖਿਅਤ ਹਨ ਅਤੇ ਉਹ ਸੇਵਾਵਾਂ ਪ੍ਰਾਪਤ ਕਰਦੇ ਹਨ ਜੇ ਉਹ ਗੁਮਨਾਮ ਤੌਰ 'ਤੇ ਵੀ ਗੈਰ ਕਾਨੂੰਨੀ ਜਾਂ ਗਲਤ ਗਤੀਵਿਧੀ ਦੀ ਰਿਪੋਰਟ ਕਰਦੇ ਹਨ। ਕੈਲੀਫੋਰਨੀਆ ਕਹਿੰਦਾ ਹੈ ਕਿ IDD ਵਾਲੇ ਲੋਕਾਂ ਲਈ ਕੰਪੀਟੀਟਿਵ ਇੰਟੀਗ੍ਰੇਟਿਡ ਇੰਪਲਾਇਮੈਂਟ ਦੇ ਸਭ ਤੋਂ ਜ਼ਿਆਦਾ ਤੇ ਸਭ ਤੋਂ ਵੱਧ ਮੌਕੇ ਦਿੱਤੇ ਜਾਣਗੇ। ਸਰਵਿਸ ਕੋਆਰਡੀਨੇਟਰਾਂ ਦੇ ਤੌਰ 'ਤੇ ਸਾਨੂੰ ਰੁਜ਼ਗਾਰ ਨੂੰ ਤਰਜੀਹ ਦੇਣੀ ਚਾਹੀਦੀ ਹੈ ਜਿਵੇਂ ਹੀ ਕੋਈ ਯੋਗ ਹੁੰਦਾ ਹੈ ਤੇ ਕੰਮ ਕਰਨਾ ਚਾਹੁੰਦਾ ਹੈ। ਇਹ ਸਾਡੇ ਸਕੂਲ ਪ੍ਰਣਾਲੀ ਨਾਲ ਭਾਈਵਾਲੀ ਕਰਨ ਦਾ ਇੱਕ ਵਧੀਆ ਮੌਕਾ ਹੈ। ਅਤੇ ਰੀਜਨਲ ਸੈਂਟਰ IDD ਵਾਲੇ ਵਿਅਕਤੀਆਂ ਜੋ ਯੋਗ ਹਨ ਨੂੰ ਵੋਟ ਪਾਉਣ ਵਿੱਚ ਮਦਦ ਕਰਨਗੇ, ਕਿਉਂਕਿ ਉਹ ਇਸ ਲਈ ਜ਼ਿੰਮੇਵਾਰ ਨੇ। ਹਰ ਕਿਸੇ ਨੂੰ ਸੁਣੇ ਜਾਣ ਦਾ ਅਧਿਕਾਰ ਹੈ। ਰੀਜਨਲ ਸੈਂਟਰ ਇੱਕ ਅਡਲਟ ਨੂੰ ਜਨਤਕ ਆਵਾਜਾਈ ਦੀ ਸੁਰੱਖਿਅਤ ਵਰਤੋਂ ਕਰਨ ਵਿੱਚ ਆਵਾਜਾਈ ਪਹੁੰਚ ਯੋਜਨਾ ਵਿਕਸਿਤ ਕਰ ਸਕਦਾ ਹੈ ਜੇਕਰ ਉਹ ਸਮਰੱਥ ਹਨ। ਜੇਕਰ ਨਹੀਂ, ਤਾਂ ਅਸੀਂ ਡੇ ਸਰਵਿਸਿਜ਼ ਜਾਂ ਕੰਮ ਲਈ ਆਵਾਜਾਈ ਪ੍ਰਦਾਨ ਕਰਾਂਗੇ।
ਅਸੀਂ ਹੁਣ IPP ਦਾ ਹਰ ਇੱਕ ਕਦਮ ਵੇਖਿਆ ਹੈ। ਸਿਰਫ਼ ਇੱਕ ਹੀ ਕੰਮ ਬਾਕੀ ਹੈ, ਦਸਤਖਤ ਕਰਨਾ। ਇੱਕ ਵਾਰ ਜਦੋਂ ਉਹ ਦਸਤਖਤ ਹੋ ਜਾਂਦੇ ਹਨ, ਤਾਂ ਅਸੀਂ ਜਿਸ ਵੀ ਚੀਜ਼ 'ਤੇ ਚਰਚਾ ਕੀਤੀ ਹੈ, ਉਹ IPP ਦਾ ਹਿੱਸਾ ਬਣ ਜਾਂਦੀ ਹੈ ਤੇ ਹਰ ਵਾਰ ਜਦੋਂ IPP ਬਦਲਦਾ ਹੈ, ਦੁਬਾਰਾ ਸਮਝੌਤੇ 'ਤੇ ਦਸਤਖਤ ਕਰਨ ਦੀ ਲੋੜ ਹੁੰਦੀ ਹੈ। ਯਾਦ ਰੱਖੋ, ਵਿਅਕਤੀ ਕੇਂਦਰਿਤ ਯੋਜਨਾਬੰਦੀ ਬਿਹਤਰ ਕਾਗਜ਼ੀ ਕਾਰਵਾਈ ਬਣਾਉਣ ਬਾਰੇ ਨਹੀਂ ਹੈ, ਇਹ ਬਿਹਤਰ ਜੀਵਨ ਬਣਾਉਣ ਵਿੱਚ ਮਦਦ ਕਰਨ ਬਾਰੇ ਹੈ।